ਇੱਧਰ ਗੁਰਦਾਸਪੁਰ ਵਾਲੇ ਇਲਾਕੇ 'ਚ, ਜਲੰਧਰ ਵਾਲੇ ਇਲਾਕੇ, ਦੋ ਤਿੰਨ ਮੁੰਡੇ ਆ ਗਏ ਜਿਨ੍ਹਾਂ ਨੇ ਨਸ਼ਾ ਛੱਡਤਾ ਸੀ। ਪਹਿਲਾਂ ਉਹ ਇਹ ਸੰਗਤ 'ਚ ਪੈ ਗਏ ਸੀ, ਬਾਅਦ ਛੱਡਤਾ ਸੀ। ਇੱਕ ਮੁੰਡਾ ਕਹਿੰਦਾ ਮੈਂ ਬੋਲਣਾ ਹੈ ਜੀ। ਮੈਡਮ ਬੋਲ ਲੈਣ ਦੋ, ਮੈਨੂੰ ਤਾਂ ਬੋਲ ਲੈਣ ਦਿਓ। ਇੱਕ ਮੁੰਡਾ ਕਹਿੰਦਾ ਮੈਂ ਬੋਲਣਾ ਹੈ ਜੀ। ਮੈਂ ਮਾਈਕ ਅਸੀਂ ਦੇਤਾ, ਬੋਲਣਾ ਵੀ ਇਹ ਇਹ ਤੋਂ ਵੱਧ ਕੌਣ ਦੁੱਖ ਤੱਕ ਦੱਸ ਸਕਦਾ ਜੀ ਜਿਹਨੇ ਪਿੰਡ ਦੇ ਹੰਢਾਇਆ। ਉਹ ਕਹਿੰਦਾ ਜੀ ਪੰਜ ਕਿੱਲੇ ਸੀ, ਆਲੂਆਂ ਦੀ ਖੇਤੀ ਕਰਦੇ ਸੀ, ਪਤਾ ਹੀ ਨਹੀਂ ਕਿਹੜੇ ਵੇਲੇ ਨੱਕ ਵਿੱਚ ਦੀ ਚਿੱਟਾ ਚਲਿਆ ਗਿਆ ਅੰਦਰ। ਜਦੋਂ ਨੱਕ ਵਾਲਾ ਨਸ਼ਾ ਕਰਨੋਂ ਹਟ ਗਿਆ, ਕਹਿੰਦਾ ਫਿਰ ਸਰਿੰਜਾਂ ਵਿੱਚ ਦੀ ਜਾਣ ਲੱਗ ਗਿਆ। ਕਹਿੰਦਾ ਜ਼ਮੀਨ ਵਿਕ ਗਈ, ਬਾਪੂ ਕਹਿੰਦਾ ਇਸੇ ਦੁੱਖ 'ਚ ਮਰ ਗਿਆ। ਮੈਂ ਕਹਿੰਦਾ ਇੰਨਾ ਪੱਥਰ ਹੋ ਗਿਆ ਸੀ ਵੀ ਬਾਪੂ ਦੇ ਮਰਨ ਤੇ ਰੋਣ ਦੀ ਗੱਲ ਤਾਂ ਛੱਡੋ, ਜਦੋਂ ਬਾਪੂ ਦੀ ਡੈੱਡ ਬੋਡੀ ਘਰੇ ਪਈ ਸੀ, ਮੈਂ ਚੋਰੀਓਂ ਜਿਉਂ ਬਾਪੂ ਦੀ ਜੇਬ ਚੋਂ, ਮਰੇ ਪਏ ਬਾਪੂ ਦੀ ਜੇਬ ਚੋਂ ਪੈਸੇ ਕੱਢ ਲਏ। ਕਹਿੰਦਾ ਜੀ ਇੰਨਾ ਪੱਥਰ ਹੋ ਗਿਆ ਸੀ ਮੈਂ। ਅੱਜ ਕਹਿੰਦਾ ਜਿੱਥੇ ਜਿਹੜੀ ਜ਼ਮੀਨ ਦਾ ਮੈਂ ਮਾਲਕ ਹੁੰਦਾ ਸੀ ਪੰਜ ਕਿੱਲਿਆਂ ਦਾ, ਉੱਥੇ ਕਹਿੰਦਾ ਮਜ਼ਦੂਰੀ ਕਰਦਾ ਮੈਂ, ਕੰਮ ਉੱਥੇ ਹੀ ਕਰਦਾ, ਪਰ ਮਾਲਕ ਕੋਈ ਹੋਰ ਹੈ। ਕਹਿੰਦਾ ਹੁਣ ਮੈਂ ਮਿਹਨਤ ਕਰੂੰਗਾ, ਮੈਂ ਉਹ ਜ਼ਮੀਨ ਵਾਪਸ ਲੈ ਕੇ ਆਪ ਮਾਲਕ ਬਣੂੰਗਾ ਉਹਦਾ। ਤੇ ਮੈਨੂੰ ਹੁਣ ਰਾਹ ਦਿਖ ਗਿਆ ਜੀ, ਮੈਨੂੰ ਹੁਣ ਪਤਾ ਲੱਗ ਗਿਆ ਜੀ। ਥੋੜਾ ਜਿਹਾ ਰਾਹ ਦਿਖਣ ਦੀ ਗੱਲ ਹੈ ਬਸ। ਹਨੇਰੀ ਸੁਰੰਗ ਦੇ ਵਿੱਚ ਛੋਟਾ ਜਿਹਾ ਚਾਨਣ ਦਿਸ ਜੇ ਨਾ, ਬੰਦਾ ਕਹਿੰਦਾ ਆ ਗਿਆ, ਨਿਕਲਿਆ ਇਸ ਸੁਰੰਗ ਚੋਂ ਬਸ। ਇਹ ਸੁਰੰਗ ਦੇ ਵਿੱਚੋਂ ਹਜ਼ਾਰਾਂ ਬੱਚੇ ਕੱਢਣੇ ਨੇ ਆਪਾਂ ਨੇ, ਔਰ ਇਹਨੂੰ ਯੁੱਧ ਵਾਂਗੂ, ਇਹਨੂੰ ਯੱਗ ਵਾਂਗੂ ਲੈ ਲਓ ਬਸ। ਸਰਕਾਰ ਬਹੁਤ ਜ਼ਿਆਦਾ ਐਫਰਟ ਕਰ ਰਹੀ ਹੈ, ਅਸੀਂ ਕਿਸੇ ਨੂੰ ਨਹੀਂ ਬਖਸ਼ ਰਹੇ। ਕਾਨੂੰਨ ਤੋਂ ਵੀ ਇਜਾਜ਼ਤਾਂ ਲੈ ਰਹੇ ਹਾਂ, ਭਾਈ ਇੱਥੇ ਸਾਨੂੰ ਦਿਓ, ਇਹਨੇ ਪ੍ਰਾਪਰਟੀ ਬਣਾਈ ਹੈ, ਇਹ ਗਲਤ ਪੈਸੇ ਦੀ ਬਣੀ ਹੋਈ ਹੈ, ਇਹ ਢਾਉਣੀ ਹੈ ਅਸੀਂ, ਇਹ ਕਬਜ਼ੇ 'ਚ ਲੈਣੀ ਹੈ, ਇਹ ਨਜਾਇਜ਼ ਜਗ੍ਹਾ ਤੇ ਬਣਾਈ ਹੈ। ਇਹ ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ ਪੀਲਾ ਪੰਜਾ ਚੱਲ ਰਿਹਾ। ਇਹ ਸਾਰੇ ਭਾਈ ਆਪਸ 'ਚ ਮਿਲੇ ਹੋਏ ਨੇ। ਮੈਂ ਇਹ ਪੁੱਛਿਆ ਸੀ ਕਿ ਤਿੰਨ ਲੀਡਰ ਕਾਂਗਰਸ ਦੇ, ਦੋ ਬੀਜੇਪੀ ਦੇ ਵੱਡੇ, ਉਹ ਮਜੀਠੀਏ ਦੇ ਹੱਕ 'ਚ ਬੋਲ ਚੁੱਕੇ ਨੇ। ਮੈਨੂੰ ਕਾਂਗਰਸ ਤੇ ਬੀਜੇਪੀ ਸਪਸ਼ਟ ਕਰੇ ਕਿ ਉਹ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਹੈ ਜਾਂ ਨਸ਼ਾ ਵੇਚਣ ਵਾਲਿਆਂ ਦੇ ਹੱਕ 'ਚ ਹੈ। ਇਹ ਨਾ ਕਹੋ ਕਿ ਇਹਨਾਂ ਦੇ ਨਿੱਜੀ ਬਿਆਨ ਨੇ, ਇਹ ਤਾਂ ਉਹੀ ਕਹਿੰਦੇ ਨਿੱਜੀ ਬਿਆਨ ਨੇ। ਮੈਂ ਕਿਹਾ ਵੀ ਦੱਸੋ, ਹਜੇ ਤੱਕ ਜਵਾਬ ਨਹੀਂ ਦਿੱਤਾ ਵੀਰੋ। ਕਿਉਂ? ਕੀ ਜਵਾਬ ਹੀ ਹੈ ਨਹੀਂ ਨਾ, ਰਲੇ ਹੋਏ ਨੇ ਆਪਸ ਚ ਰਲੇ ਹੋਏ। ਉਹ ਯਾਰ ਕਿਸੇ ਹੋਰ ਕੰਮ ਵਾਸਤੇ ਰਲ ਲੋ ਯਾਰ, ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਆ ਯਾਰ। ਤੁਸੀਂ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਰਲੇ ਹੋਏ ਹੋ ਯਾਰ, ਨਸਲ ਕੁਸ਼ੀ ਵਾਸਤੇ ਇਕੱਠੇ ਹੋ ਗਏ ਤੁਸੀਂ। ਉਹ ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੌਣ ਪਾਊ ਤੁਹਾਨੂੰ? ਲੋਕਾਂ ਨੂੰ ਵੋਟਾਂ ਪਾਉਣ ਜੋਗੇ ਹੋਸ਼ ਹਵਾਸ ਤਾਂ ਛੱਡ ਦੋ ਨਾ, ਕੋਈ ਪਰਵਾਹ ਨਹੀਂ ਲੋਕਾਂ ਨੂੰ। ਪੈਸੇ ਇਕੱਠੇ ਕਰੋ, ਦੁਬਈ ਭੇਜੋ, ਇੱਧਰ ਭੇਜੋ, ਉੱਧਰ ਭੇਜੋ, ਪਤਾ ਨਹੀਂ ਨਾਲ ਲੈ ਕੇ ਜਾਣੇ ਨੇ। ਸੋ ਵੀਰੋ, ਪੁਲਿਸ ਬੈਠੀ ਹੈ, ਸਾਰੇ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰਾਂ ਦੇ ਹੈੱਡ ਬੈਠੇ ਨੇ, ਤੁਹਾਡਾ ਆਪਣਾ ਸਰਕਾਰ ਦਾ ਮੁਖੀਆ ਤੁਹਾਡੇ ਸਾਹਮਣੇ ਖੜਾ, ਮੰਤਰੀ ਬੈਠੇ ਨੇ, ਸਾਰੇ ਅਫਸਰ ਬੈਠੇ ਨੇ। ਇੱਕ ਵੀ ਬੰਦਾ ਜੇ ਤੁਹਾਨੂੰ ਲੱਗੇ ਕਿ ਕੋਈ ਅਫਸਰ ਜਾਂ ਕੋਈ ਮੁਨਸ਼ੀ ਜਾਂ ਕੋਈ ਹੌਲਦਾਰ ਇਹ ਯਾਰ ਹੈਲਪ ਕਰਦਾ, ਇਹ ਯਾਰ ਪੰਦਰਾਂ ਸਾਲ ਤੋਂ ਇੱਥੇ ਹੀ ਹੈ, ਸਾਨੂੰ ਦੱਸੋ, ਪੰਦਰਾਂ ਮਿੰਟ ਨਹੀਂ ਰਹੂਗਾ, ਸਿੱਧਾ ਪਠਾਨਕੋਟ ਜਾਊ। ਬਹੁਤ ਸਾਰੇ ਅਸੀਂ ਬਦਲਤੇ, ਬਹੁਤ ਸਾਰੇ ਬਦਲਤੇ, ਕਿਉਂਕਿ ਉਹਨਾਂ ਦੀਆਂ ਯਾਰੀਆਂ ਰਿਸ਼ਤੇਦਾਰੀਆਂ ਉੱਥੇ ਹੀ ਹੋ ਗਈਆਂ ਸੀ। ਉਹ ਦੱਸਣ ਲੱਗ ਗਏ ਸੀਗੇ ਵੀ ਤੇਰੇ ਤੁਹਾਡੇ ਪਿੰਡ ਆਉਣ ਲੱਗਿਆ, ਇੱਧਰ ਉੱਧਰ ਹੋ ਜਾਓ, ਉਹ ਐਂ ਦੱਸਣ ਲੱਗ ਗਏ ਸੀ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਆਇਆ। ਮੈਂ ਤਾਂ ਰੋਜ਼ ਹੀ ਕਿਤੇ ਨਾ ਕਿਤੇ ਫੰਕਸ਼ਨ ਤੇ ਹੁੰਨਾ, ਮੈਂ ਨਹੀਂ ਖੜਦਾ ਘਰੇ। ਕੱਲ ਡਬਲਯੂ ਐਚ ਓ ਦਾ ਇੱਕ ਬਹੁਤ ਵੱਡਾ ਪ੍ਰੋਗਰਾਮ ਸੀ, ਜਿਹੜੇ ਮੁਹੱਲਾ ਕਲੀਨਿਕ ਆਪਾਂ ਬਣਾਏ ਨੇ ਉਹਨਾਂ ਦੀ ਤਾਰੀਫ ਕਰਨ ਆਏ ਸੀ। ਉਹ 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 ਮੁਹੱਲਾ ਕਲੀਨਿਕਾਂ ਦਾ ਵੀ ਇੰਨਾ ਅਪਡੇਟ ਕਰਤਾ ਕਿ ਤੁਹਾਨੂੰ ਡਾਕਟਰ ਦੀ ਪਰਚੀ ਨਹੀਂ ਮਿਲਣੀ ਹੁਣ, ਤੁਹਾਡੇ ਮੋਬਾਈਲ ਤੇ ਪਰਚੀ, ਮੋਬਾਈਲ ਤੇ ਦਵਾਈਆਂ ਦੀ ਲਿਸਟ, ਮੋਬਾਈਲ ਤੇ ਦਵਾਈਆਂ WhatsApp ਤੇ ਯਾਦ ਵੀ ਕਰਾਇਆ ਕਰਾਂਗੇ ਕਿ ਭਾਈ ਇੱਧਰ ਉੱਧਰ ਕੰਮਾਂ ਕਰ ਤਾਂ ਚੱਲ ਹੋਵੇਂਗਾ ਰੁੱਝਿਆ, ਤੇਰਾ ਆਹ ਦਵਾਈ ਦਾ ਟਾਈਮ ਹੋ ਗਿਆ, ਭੁੱਲ ਨਾ ਜਾਈਂ। ਇੰਨੀ ਕੇਅਰ ਕਰਾਂਗੇ ਅਸੀਂ ਤੁਹਾਡੀ। ਇਹ ਇਹ ਚਿੱਟਾ ਯਾਦ ਕਰਾਉਂਦੇ ਸੀ ਵੀ ਲਾ ਲਿਆ, ਭੁੱਲ ਨਾ ਜਾਈਂ, ਇੰਨਾ ਕੁ ਫਰਕ ਹੈ ਬਸ। ਸੋ ਵੀਰੋ, ਜਿੰਨਾ ਕੁ ਤੁਸੀਂ ਪਿਆਰ ਦੇਤਾ, ਜੇ ਮੈਂ ਇੰਨੇ ਕੁ ਦਾ ਹੀ ਕਰਜ਼ਾ ਲਾਹੁਣਾ ਹੋਵੇ, ਮੈਨੂੰ ਕਈ ਜਨਮ ਲੈਣੇ ਪੈਣਗੇ, ਔਰ ਹਰ ਜਨਮ 'ਚ ਭਾਵੇਂ ਹਰੇਕ ਸਾਹ ਤੋਂ ਬਾਅਦ ਧੰਨਵਾਦ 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 ਕਹੀ ਜਾਵਾਂ, ਕਰਜ਼ਾ ਨਹੀਂ ਲਾਹ ਸਕਦਾ ਮੈਂ ਤੁਹਾਡਾ ਜਿੰਨਾ ਤੁਸੀਂ ਪਿਆਰ ਦੇਤਾ।
ਨਹੀਂ ਤਾਂ ਕਿੱਥੇ ਲੀਡਰਾਂ ਨੂੰ ਸੁਣਨਾ ਆਉਂਦਾ ਕੋਈ? ਗਰਮੀ 'ਚ ਰਾਤ ਦੇ ਨੌ ਨੌ ਵਜੇ ਆਪਾਂ ਰੈਲੀਆਂ ਕਰੀ ਜਾਂਦੇ ਹੁੰਦੇ ਆ, ਉਹ ਖਚਾ ਖਚ ਭਰਿਆ ਹੁੰਦਾ ਹਾਲ, ਕਿੱਥੇ ਆਉਂਦੇ ਆ ਜੀ? ਅਸੀਂ ਸਰਪੰਚਾਂ ਨੂੰ ਬੁਲਾ ਬੁਲਾ ਕੇ ਚਾਲੀ ਚਾਲੀ ਲੱਖ ਦੇ, ਪੰਜਾਹ ਪੰਜਾਹ ਲੱਖ ਦੇ, ਸੱਠ ਸੱਠ ਲੱਖ ਦੇ ਚੈੱਕ ਦਿੰਨੇ ਆ। ਆਓ ਸਰਪੰਚ ਸਾਹਿਬ ਚੈੱਕ ਲੈ ਜਾਓ, ਕਰੋ ਸ਼ੁਰੂ ਪਿੰਡ 'ਚ ਕੰਮ। ਉਹ ਕਹਿੰਦੇ ਜੀ ਪਹਿਲਾਂ ਤਾਂ ਦੋ ਜ਼ੀਰੋਆਂ ਕੱਟ ਕੇ ਹੀ ਦਿੰਦੇ ਸੀ ਪੰਜਾਹ ਹਜ਼ਾਰ, ਉਹ ਪੰਜਾਹ ਹਜ਼ਾਰ ਨੂੰ ਲੱਭਣ ਵਾਸਤੇ ਸਾਡਾ ਵੀਹ ਹਜ਼ਾਰ ਊਂ ਲੱਗ ਜਾਂਦਾ ਸੀ ਵੀ ਕੀ ਕੀ ਤੋਂ ਲਿਆਉਣਾ ਇਹ, ਕਿੱਥੇ ਪਿਆ, ਕਿਵੇਂ। ਕਹਿੰਦਾ ਵੀਹ ਵੀਹ ਤੀਹ ਰਹਿ ਜਾਂਦਾ ਸੀ, ਉਹ 'ਚ ਕੀ ਕਰੀਏ? ਕਹਿੰਦਾ ਬਾਅਦ 'ਚ ਸਾਨੂੰ ਗਾਲਾਂ ਦਿੰਦਾ ਸੀ ਪਿੰਡ ਦਾ ਸਰਪੰਚ ਖਾ ਗਿਆ ਉਹ ਪੰਜਾਹ ਹਜ਼ਾਰ ਦਾ। ਦੱਸ, ਬੜਾ ਸੌਖਾ ਇਲਜ਼ਾਮ ਲਾਉਣਾ। ਸੋ ਅਸੀਂ ਲੋਕਾਂ ਸਾਹਮਣੇ ਹੁਣ ਦਿੰਨੇ ਆ ਚੈੱਕ, ਆ ਚੈੱਕ, ਆਪ ਕੰਮ ਕਰਾ ਲਿਓ। ਪਿੰਡ ਦੇ ਲੋਕਾਂ ਨੂੰ ਵੀ ਕਿਹਾ ਸੜਕ ਬਣੂਗੀ ਤੁਹਾਡੇ ਪਿੰਡ ਦੀ, ਕਿਰਪਾ ਕਰਕੇ ਇੱਕ ਬੰਦੇ ਦੀ ਜਾਂ ਦੋ ਬੰਦਿਆਂ ਦੀ ਕਮੇਟੀ ਬਣਾ ਕੇ ਉਹ ਸੜਕ ਤੇ ਉਹਨਾਂ ਦੇ ਕੋਲੇ ਖੜਾ ਦਿਓ। ਜੇ ਮਾੜਾ ਮਟੀਰੀਅਲ ਲਾਉਂਦਾ ਸਾਨੂੰ ਦੱਸ ਦਿਓ, ਅਸੀਂ ਠੇਕੇਦਾਰ ਦਾ ਟੈਂਡਰ ਕੈਂਸਲ ਕਰ ਦਾਂਗੇ, ਮਾੜਾ ਮਾੜਾ ਕੰਮ ਨਹੀਂ ਕਰਨ ਦੇਣਾ। ਆ ਬਸ ਆ ਬਾਰਿਸ਼ਾਂ ਦਾ ਮੌਸਮ ਖਤਮ ਹੋ ਜਾਣ ਤੋਂ ਵੀਹ ਹਜ਼ਾਰ ਕਿਲੋਮੀਟਰ ਸੜਕਾਂ ਬਣਨੀਆਂ ਪਿੰਡਾਂ ਦੀਆਂ, ਪੈਸੇ ਜਾਰੀ ਹੋ ਚੁੱਕੇ ਨੇ, ਟੈਂਡਰ ਲੱਗ ਗਏ ਸਾਰੇ। ਤੇ ਆ ਥੋੜਾ ਜਿਹਾ ਮੌਸਮ ਕਿਉਂਕਿ ਸੜਕਾਂ ਬਣਨ ਵਾਲਾ ਨਹੀਂ ਹੈਗਾ, ਆ ਅਗਸਤ ਦੇ ਐਂਡ ਚ ਬਸ ਸ਼ੁਰੂ ਹੋ ਜਾਊਗਾ। ਆਪਦੇ ਪਿੰਡ ਦੀਆਂ ਸੜਕਾਂ ਆਪ ਬਣਾਓ। ਜਿੰਨਾ ਚਿਰ ਦੋਨੇ ਪਿੰਡਾਂ ਨੂੰ ਜਾਂਦੀ ਸੜਕ ਦੀਆਂ ਦੋਨੇ ਪੰਚਾਇਤਾਂ ਐਨ ਓ ਸੀ ਨਹੀਂ ਦਿੰਦੀਆਂ ਵੀ ਹਾਂ ਸੜਕ ਸਾਡੇ ਸਾਹਮਣੇ ਬਣੀ ਆ ਤੇ ਵਧੀਆ ਬਣਾਈ ਆ, ਅਸੀਂ ਉਹਦੇ ਓਨਾ ਚਿਰ ਪੈਸੇ ਨਹੀਂ ਦਿੰਦੇ। ਇਹ ਉਹਨਾਂ ਦੇ ਸ਼ਰਤ ਲਾਤੀ ਵਿੱਚ। ਤੇ ਪੰਜ ਸਾਲ ਅਸੀਂ ਕਿਹਾ ਰਿਪੇਅਰ ਤੁਸੀਂ ਕਰਨੀ ਹੈ, ਵੀ ਤੁਸੀਂ ਪਹਿਲੀ ਹੀ ਇਹੋ ਜਿਹੀ ਬਣਾ ਦਿਓ ਰਿਪੇਅਰ ਕਰਨੀ ਨਾ ਪਵੇ, ਪਰ ਅਸੀਂ ਰਿਪੇਅਰ ਦੇ ਪੈਸੇ ਤੁਹਾਨੂੰ ਦੇਵਾਂਗੇ ਸਾਲ ਬਾਅਦ। ਜੇ ਤੁਸੀਂ ਉਹ ਪੈਸੇ ਬਚਾਉਣੇ ਨੇ ਤਾਂ ਸਮਾਨ ਹੀ ਵਧੀਆ ਲਾ ਦਿਓ, ਸੜਕ ਟੁੱਟੀ ਨਾ। ਸੋ ਇਸ ਕਰਕੇ ਬਹੁਤ ਸਾਰੇ ਮਹਿਕਮਿਆਂ ਨੂੰ ਇਕੱਠੇ ਬਿਠਾਇਆ, ਟੈਲੀਫੋਨ ਵਾਲੇ ਬੁਲਾਏ, ਸੀਵਰੇਜ ਵਾਲੇ ਬੁਲਾਏ, ਤੇ ਆ ਜਿਹੜੇ ਤਾਰਾਂ ਤੂਰਾਂ ਪਾਉਂਦੇ ਆ ਕੇਬਲ ਟੀਵੀ ਦੀਆਂ ਉਹ ਬੁਲਾਏ ਵੀ ਭਰਾਵੋ ਤੁਹਾਨੂੰ ਪਹਿਲਾਂ ਦੱਸ ਦਿਆ ਕਰਾਂਗੇ ਵੀ ਇੱਥੇ ਸੜਕ ਬਣੂਗੀ, ਤੁਸੀਂ ਆਪਦੀਆਂ ਤਾਰਾਂ ਤੂਰਾਂ, ਤੁਸੀਂ ਸੀਵਰੇਜ ਸੂਵਰੇਜ ਪਹਿਲਾਂ ਪਾ ਲਿਆ ਕਰੋ। ਥੋੜੀ ਜਿਹੀ ਐ ਇੱਕ ਗਲਤੀ ਜੀ ਹੋਈ ਹੋਈ ਹੈ, ਸੜਕ ਨਾਲ ਦੀ ਨਾਲ ਬਣੀ ਜਾਂਦੀ ਹੈ, ਉਧਰੋਂ ਉਹ ਦੈਂਤੇ ਜੇ ਲਈ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ ਅਸੀਂ ਪੱਟਾਂਗੇ, ਇਹ ਤੋਂ ਬਾਅਦ ਅਸੀਂ ਤਾਰਾਂ ਪਾਉਣੀਆਂ ਨੇ। ਇੱਕ ਦਿਨ ਪਹਿਲਾਂ ਪਾ ਦਿਓ ਯਾਰ, ਉੱਤੋਂ ਦੀ ਬਣ ਜੂਗੀ ਨਾ, ਮੁੜ ਕੇ ਫੇਰ ਨਹੀਂ ਬਣਦੀ। ਉਹ ਕਹਿੰਦਾ ਹਜੇ ਹੁਣ ਤਾਂ ਬਣੀ ਸੀ ਤਾਂ ਮਿਆਦ ਹੁਣ ਪੰਜ ਸਾਲ ਚੱਲੂਗੀ ਜੀ, ਐਂ ਫੇਰ ਲੋਕ ਡਿੱਗੀ ਜਾਂਦੇ ਉੱਥੇ ਸੜਕਾਂ ਤੇ। ਸੋ ਇਹ ਧਰਤੀ ਦੀ ਨੌਲੇਜ ਉਸ ਬੰਦੇ ਨੂੰ ਹੋ ਸਕਦੀ ਹੈ ਜਿਹੜਾ ਧਰਤੀ ਦੇ ਨਾਲ ਜੁੜਿਆ ਹੋਵੇ। ਉਹਨਾਂ ਨੂੰ ਕੀ ਪਤਾ ਹੁਣ ਧਰਤੀ ਦਾ, ਆ ਵਿਚਾਰੇ ਪਹਾੜਾਂ ਚੋਂ ਉਤਰੇ ਨੇ, ਵੋਟਾਂ ਵੇਲੇ ਆ ਜਾਂਦੇ ਨੇ, ਪਤਾ ਹੀ ਨਹੀਂ ਕੀ ਕਹੀ ਜਾਂਦੇ ਨੇ, ਆਪ ਨੂੰ ਨਹੀਂ ਪਤਾ ਲੱਗ ਰਿਹਾ ਸੀ ਕੀ ਕਹਿ ਗਏ ਅੱਜ।
ਆਪ ਨੂੰ ਨਹੀਂ ਪਤਾ ਲੱਗਦਾ ਸੁਖਬੀਰ ਬਾਦਲ ਨੂੰ ਮੈਂ ਕੀ ਕਹਿ ਗਿਆ। ਆਪ ਹੀ ਕਹਿੰਦਾ ਸਭ ਤੋਂ ਵੱਧ ਨਸ਼ਾ ਵਿਕਾਉਣ ਵਾਲਾ ਸ਼੍ਰੋਮਣੀ ਅਕਾਲੀ ਦਲ ਹੈ। ਉਹ ਨਹੀਂ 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 ਕਾਂਗਰਸ ਹੈ, ਲੈ ਆਪ ਹੀ ਕਹਿੰਦਾ। ਅੱਛਾ, ਓਨੇ ਚਿਰ ਚ ਓਨੇ ਚਿਰ ਜਿਹੜੇ ਮਗਰ ਖੜੇ ਹੁੰਦੇ ਨੇ ਉਹ ਜੈਕਾਰਾ ਛੱਡ ਦਿੰਦੇ ਨੇ। ਉਹਨਾਂ ਨੇ ਕਿਹੜਾ ਸੋਚਣਾ ਹੁੰਦਾ ਵੀ ਕੀ ਬੋਲਦਾ, ਬੋਲੇ ਸੋ ਬਚਾਵੇ ਓ ਰੱਬ ਇਹਨਾਂ ਤੋਂ। ਸਹੁੰ ਲੱਗੇ ਮਸਾਂ ਲਾਏ ਨੇ, ਮਸਾਂ ਲਾਏ ਨੇ, ਚਿੱਚੜ ਬਣੇ ਹੋਏ ਸੀ, ਖੂਨ ਪੀ ਜਾਂਦੇ ਸੀ। ਹੁਣ ਪੰਜਾਬ ਨੂੰ ਰੰਗ ਭਰਾਂਗੇ, ਪੰਜਾਬ 'ਚ ਰੰਗਲਾ ਪੰਜਾਬ ਬਣਾਵਾਂਗੇ। ਇਹ ਸਹਿਯੋਗ ਬੁਰਸ਼ ਜਿਹੜੇ ਨੇ ਉਹ ਤੁਹਾਡੇ ਹੱਥਾਂ 'ਚ ਨੇ, ਜਿਹੜਾ ਮਰਜ਼ੀ ਰੰਗ, ਖੇਡਾਂ ਵਾਲਾ ਰੰਗ ਵੀ ਭਰਾਂਗੇ। ਆ ਹੁਣੇ ਹੁਣੇ ਇੱਥੇ ਆ ਪਿੰਡਾਂ ਦੇ ਵਿੱਚ ਹੀ ਬਹੁਤ ਬੰਦੇ ਸ਼ੌਕੀਨ ਰਹਿੰਦੇ ਆ। ਬੈਲ ਗੱਡੀਆਂ ਵਾਲਾ, ਕਬੂਤਰਾਂ ਵਾਲਾ ਪ੍ਰੋਗਰਾਮ ਕੀਤਾ ਸੀ, ਤੁਸੀਂ ਦੇਖੋ ਕਿੰਨਾ ਕਿੰਨਾ ਲੋਕ ਆ। ਉਹ ਵਿਰਾਸਤੀ ਖੇਡਾਂ ਸਾਡੀਆਂ, ਸਾਡੀਆਂ ਵਿਰਾਸਤੀ ਖੇਡਾਂ ਨੇ ਉਹ। ਉਹ ਖੋਲਤਾ ਆਪਾਂ ਕਾਨੂੰਨ, ਲੋਕ ਕਹਿੰਦੇ ਜੀ ਸਾਡਾ ਤਾਂ ਜਾਨ ਪੈ ਗਈ ਸਾਡੇ ਟੂਰਨਾਮੈਂਟਾਂ 'ਚ, ਜਾਨ ਪੈ ਗਈ ਸਾਡੀਆਂ ਖੇਡਾਂ 'ਚ। ਸੋ ਇਸ ਕਰਕੇ ਜੋ ਲੋਕਾਂ ਦੇ ਹੱਕ 'ਚ ਹੋਊਗਾ, ਚਾਹੇ ਉਹ ਦਸ ਸਾਲ ਪੁਰਾਣਾ ਫੈਸਲਾ ਹੋਵੇ ਚਾਹੇ ਵੀਹ ਸਾਲ ਹੋਵੇ, ਅਸੀਂ ਉਹ ਲੋਕਾਂ ਦੇ ਹੱਕ ਵਾਲਾ ਫੈਸਲਾ ਹੱਕ 'ਚ ਹੀ ਕਰਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਐਨੇ ਪਿਆਰ ਸਕੂਨ ਨਾਲ ਤੁਸੀਂ ਮੈਨੂੰ ਸੁਣਿਆ, ਬਹੁਤ ਬਹੁਤ ਧੰਨਵਾਦ।
ਨੈਸ਼ਨਲ ਐਂਥਮ ਹੋਏਗਾ, ਸਾਰਿਆਂ ਨੂੰ ਬੇਨਤੀ ਹੈ ਖੜੇ ਹੋ ਕੇ ਉਹ 'ਚ ਸ਼ਾਮਲ ਹੋਈਏ।
ਘੁਣ ਵਾਂਗੂ ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ, ਉਹਨਾਂ ਨੂੰ ਸਰਾਣਾ ਜਾਂ ਗਾਰਲਿਕ ਬ੍ਰੈਡ ਜਾਂ ਪਾਸਤੇ ਨਹੀਂ ਮਿਲਣਗੇ। ਹੁਣ ਹੁਣ ਬੈਂਗਣਾਂ ਦੀ ਤਰੀ ਹੋਈ ਮਿਲੂਗੀ ਬਾਈ ਜੀ। ਹੁਣ ਤਾਂ ਜੋ ਬਣਿਆ ਭਾਈ ਚੁੱਲ੍ਹੇ ਬਣਦੀ ਖਾਣੀ ਪੈਣੀ ਆ ਹੁਣ ਤਾਂ, ਜਿਹਨੂੰ ਆਪਾਂ ਕਹਿੰਦੇ ਆ। ਉੱਥੇ ਜੇਲ੍ਹ ਤਾਂ ਪਤਾ ਹੀ ਹੈ, ਬੈਂਗਣਾਂ ਦੀ ਤਰੀ, ਆਲੂਆਂ ਦੀ ਸਬਜ਼ੀ, ਆਲੂਆਂ ਦੀ ਸਬਜ਼ੀ ਨੂੰ ਚਾਹ ਪੁਣਨੀ ਨਾ ਪੁਣਨਾ ਪੈਂਦਾ ਵੀ ਜੀ ਆਲੂ ਖਿਆ ਜੇ ਵਿੱਚੋਂ, ਵੀ ਕਦਾ ਆਲੂ ਹੀ ਫਸ ਜੇ ਕਿਤੇ।
ਬਈ ਲੋਕਾਂ ਵੇਲੇ ਤੁਹਾਨੂੰ ਦਰਦ ਨਹੀਂ ਆਇਆ, ਜਦੋਂ ਅੰਦਰ ਕੀਤਾ ਵੱਡਾ ਤਸਕਰ ਜਿਹੜਾ ਆਪਦੇ ਗੱਡੀ 'ਚ ਨਸ਼ੇ ਢੋਂਦਾ ਸੀ, ਉਸ ਵੇਲੇ ਦੇ ਹੱਕ 'ਚ ਕੌਣ ਕੌਣ ਆ ਗਏ? ਆ ਸਾਰੇ ਹੀ ਆ ਗਏ ਬਾਬਿਓ। ਚੰਨੀ ਆ ਗਿਆ, ਬਿੱਟੂ ਆ ਗਿਆ, ਖਹਿਰਾ ਆ ਗਿਆ, ਬਾਜਵਾ ਆ ਗਿਆ, ਕੈਪਟਨ ਅਮਰਿੰਦਰ ਆ ਗਿਆ। ਪਿੰਡ ਆ ਨਾਲ ਹੀ ਖੰਨੇ ਦੇ ਨੇੜੇ, ਖਮਾਣੋ ਦੇ ਨੇੜੇ। ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ, ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪਏ ਕਿਤੇ, ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ। ਆਹ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ? ਇਹ ਹੋਰ ਦੁਖੀ ਹੋਈ ਗਏ। ਹੱਦ ਹੁਣ ਇਹ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ। ਹੁਣ ਇਧਰੋਂ ਮੈਂ ਕਹਿ ਦਿੰਦਾ ਵੀ ਹੁਣ ਨਹੀਂ ਜਾਂਦੇ ਅਸੀਂ, ਤਾਂ ਕੰਮ ਸਿੱਖ ਗਏ ਹੁਣ ਅਸੀਂ। ਸਾਈਕਲ ਦੇਖੋ, ਸਾਈਕਲ ਪਹਿਲਾਂ ਅੱਧੀ ਕੈਂਚੀ, ਫਿਰ ਪੂਰੀ ਕੈਂਚੀ, ਫਿਰ ਡੰਡਾ, ਫਿਰ ਕਾਠੀ। ਹੁਣ ਤਾਂ ਕੱਲੀ ਕਾਠੀ ਨਹੀਂ, ਹੁਣ ਕੱਲੀ ਕਾਠੀ ਨਹੀਂ, ਕਾਠੀ ਤਾਂ ਸਿੱਖੀ ਗਏ, ਹੁਣ ਤਾਂ ਮਾਂਗਰ ਸਵਾਰੀ ਬਿਠਾ ਕੇ ਨਾਭੇ ਛੱਡ ਕੇ ਵੀ ਆਉਣ ਲੱਗ ਗਏ। ਆਪਾਂ ਕਹਿਣਾ ਬਾਈ, ਜਦੋਂ ਕੋਈ ਬਹਿੰਦਾ ਹੋਵੇ, ਜਦੋਂ ਕੋਈ ਬਹਿੰਦਾ ਹੋਵੇ ਸਾਈਕਲ ਤੇ, ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ, ਬਹਿ ਜਾਊ ਮੈਂ ਪਿੱਛੇ, ਤੂੰ ਮੇਰੇ ਵਾਲਾ ਚਲਾ ਲਾ। ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ।